ਤੈਨੂੰ ਦੇਖ ਲਿਆ ਮੈਂ ਲਸਣ ਲਾਉਂਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਜੀ ਅੱਜ ਅਮਨਦੀਪ ਹੋਣਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲੋ ਜੀ ਕਰਮਜੀਤ ਨੂੰ।
ਸਤਿ ਸ੍ਰੀ ਅਕਾਲ ਜੀ।
ਇਹ ਹੈ ਜੀ ਬਲੌਗਰ, ਚਾਚਾ ਭਤੀਜਾ।
Ex blogger.
Ex blogger.
ਕਰਾਂਗੇ, ਵਾਪਸੀ ਕਰਾਂਗੇ।
ਅੱਛਾ, ਹੁਣ ਕਾਹਤੇ ਹਟ ਗਿਆ?
ਓ ਯਾਰ, ਸੀਜ਼ਨ ਦਾ ਟਾਈਮ ਆ, ਕੰਮ ਬਹੁਤ ਆ।
ਅੱਛਾ।
ਅੱਜ ਵੀ ਮੈਂ ਭੱਜ ਕੇ ਆਇਆ।
ਠੀਕ ਹੈ।
ਹੁਣ ਇਹਨੇ ਅੱਧੇ ਦਿਨ ਤੇ ਆਉਣਾ ਤਾਂ ਕਹਿੰਦਾ ਵੀ ਚੱਲ ਅੱਜ ਲਸਣ ਲੱਗ ਜੂਗਾ, ਕੱਲ੍ਹ ਨੂੰ ਕਣਕ ਬੀਜ ਹੋ ਜੂਗੀ।
ਉਹ ਕਹ ਮੇਰੇ ਟਰੈਕਟਰ ਦੀ ਪਾ ਦੇ ਰਬੜਾਂ ਜੀਆਂ ਉਹ।
ਬੁਸ਼।
ਬੁਸ਼ ਜੇ।
ਪੈਣੇ ਲੀਵਰ ਦੇ।
ਹਾਂ।
ਉਹ ਪਾ ਦੂੰਗੇ, ਕੋਈ ਨਹੀਂ। ਪਲੇ ਪਈ ਵੀ ਆ।
ਥੋੜ੍ਹੀ ਜਿਹੀ ਪਲੇ ਆ।
ਇਹ ਅਰਜਨ ਨੂੰ ਬਿਮਾਰੀ ਹੋਇਆ ਇਹਨਾਂ ਨੂੰ।
ਅੱਛਾ।
ਸਾਰਿਆਂ ਨੂੰ, ਹਾਂ, ਸਾਈਡ ਗੇਅਰ ਨੂੰ।
ਜਦੋਂ ਉਹਦੇ ਮੰਡੀ ਗਿਆ ਮੈਂ, ਉਹਦਾ ਲੀਵਰ ਟੁੱਟ ਗਿਆ ਮੰਡੀ ਜਾ ਕੇ।
ਹਾਂ।
ਮੈਂ ਲੀਵਰ ਤਾਂ ਪਵਾ ਲਿਆ।
ਹਾਂ।
ਥੱਲੇ ਬੁਸ਼ ਨਹੀਂ ਪਵਾਏ। ਇੰਨਾ ਟਾਈਮ ਨਹੀਂ ਤਾਂ ਹੈਗਾ ਫਿਰ। ਦੀਵਾਲੀ ਤੇ ਇੱਕ ਦਿਨ ਪਹਿਲਾਂ ਦਾ ਕੰਮ ਤਾਂ ਮੈਂ ਕਿਹਾ ਵੀ।
ਹੈਂ? ਕੋਈ ਕਲੱਚ ਪਲੇਟ ਅੜਾਈ ਖੜਾ।
ਅੱਛਾ।
ਬੈਰਿੰਗ ਤੋੜੀ ਖੜਾ।
ਹਾਂ।
ਆਹ ਚੱਕਰ ਆ।
ਆ ਸੁਪਰ ਸੀਡਰ ਵੀ ਕਲੱਚ ਪਲੇਟ ਨਹੀਂ ਛੱਡਦੇ।
ਹੁਣ ਚੱਲੇ ਆ।
ਹੈਂ?
ਜੀਰੀ ਤੇ ਬਾਅਦ।
ਹਾਂ।
ਟਰੈਕਟਰ ਹੁਣ ਚੱਲੇ ਆ। ਹੁਣ ਜਿਨ੍ਹਾਂ 'ਚ ਗਾਰਾ ਗੂਰਾ ਵੜਿਆ ਵਾ, ਉਹ ਬੈਰਿੰਗ ਤੋੜੀ ਜਾਂਦੇ ਆ।
ਹਾਂ।
ਆਹ ਚੱਕਰ ਆ।
ਇਹ ਤਾਂ ਹੈ।
ਤਾਂ ਕਰਕੇ ਕੰਮ ਜ਼ਿਆਦਾ
ਹਾਂ, ਹਾਂ। ਤੁਸੀਂ ਹੁਣ ਕਿਹੜਾ ਖੁੰਝਾ ਨੀਵਾਂ?
ਆਹ ਵਾਲਾ ਲੱਗਦਾ।
ਉਹ ਐਂ ਕਰੋ, ਇੱਧਰ ਤੇ ਜਿੰਦਾ ਫੇਰ ਕੇ ਕੱਖ ਜਿਹਾ ਬਾਹਰ ਕੱਢ ਦੋ।
ਉਹੀ ਤਾਂ ਆ ਦੇਖੋਗੇ ਇਕੱਠਾ।
ਹੋਰ ਕੀ ਆ? ਐਂ ਕਹੇ, ਮਾਮਾ ਜਿੰਦਾ ਲਾ ਲੈ ਜੋ, ਕੱਖ ਖਾਲ ਮਾ ਕੱਢੀ ਜਾਓ ਪਰੇ।
ਪਹਿਲਾਂ ਕਦੇ ਨਹੀਂ ਦੱਸਿਆ ਤੈਂ?
ਮੈਂ ਤਾਂ ਤੁਹਾਨੂੰ ਸਲਾਹ ਦਿੰਨਾ ਜਿੱਦਾਂ ਹੀ, ਤੁਸੀਂ ਨੀ ਮੰਨਦੇ।
ਸਲਾਹ ਨਾ ਨਾ ਦੋ, ਸਹਿਯੋਗ ਦੋ।
ਸਹਿਯੋਗ ਵੀ ਦਊਂਗੇ।
ਚੱਲ ਆ ਜਾ।
ਪਹਿਲਾਂ ਲਸਣ ਭੋਰਨਾ ਨਾਲ।
ਮੈਂ ਲਸਣ ਭੋਰਦਾ ਬੈਠ ਕੇ।
ਹਾਂ, ਨਹੀਂ, ਅਸੀਂ ਵੀਡੀਓ ਦੁਬਾਰਾ ਬਣਾ ਕੇ ਨਾ ਆਪਣੇ ਵਾਲੀ ਵੀਡੀਓ।
ਚਾਚੇ ਨੇ ਕਦੇ ਕੱਦਾ ਬੀਜ ਕੇ ਪੱਟ ਵੀ ਲਿਆ, ਤੁਸੀਂ ਹੁਣ ਬੀਜਣ ਲੱਗੇ ਐ।
ਚਾਚੇ ਨੇ ਪੱਟ ਵੀ ਲਿਆ।
ਚਾਚੇ ਦੇ ਕੰਮ ਐਡਵਾਂਸ ਆ।
ਹਾਂ।
ਉਹਦਾ ਬਾਈ ਕੁਛ ਨਹੀਂ ਪਤਾ ਹਲੇ, ਉਹਨੇ ਖਬਰੇ ਬੀਜਣਾ ਦੁਬਾਰੇ, ਉਹਨੇ ਦੋ ਫਸਲਾਂ ਲਾਉਂਦਾ ਉਹ।
ਅੱਛਾ।
ਚੱਕ ਦੇ।
ਕਾਣੇ ਦਾ ਮਲਕੀਤ ਬਾਈ ਹੈ।
ਪੱਧਰਾ ਹੀ ਆ।
ਸਾਡੇ ਤਾਂ ਅੱਜ ਸਾਡੇ ਬਾਬਿਓ, ਜੇ ਅੱਜ ਟਾਈਮ ਲੱਗਿਆ ਨਾ, ਮੈਂ ਬਲੌਗ ਜ਼ਰੂਰ ਬਣਾਊਂ।
ਲੈ ਵੀ ਮਿੱਤਰੋ।
ਸਾਡੇ ਅੱਜ ਪਾਰਟੀ ਆ ਮੋਰਿੰਡੇ ਗਿੱਲ ਐਗਰੋ ਦੀ।
ਅੱਛਾ।
ਸਟਾਫ ਵਾਲੇ ਬੁਲਾਏ ਹੋਏ ਉਹਨਾਂ ਨੇ।
ਹਾਂ।
ਟਾਰਗੇਟ ਪੂਰਾ।
ਸਟਾਫ ਦੇ ਗੈਰ ਕਿੰਨੇ ਬੰਦੇ ਫ੍ਰੀ ਆ?
ਕੋਈ ਵੀ ਨਹੀਂ, ਇਕੱਲਾ ਸਟਾਫ।
ਮੈਂ ਤਾਂ ਜਾਊਂਗਾ।
ਮੈਨੂੰ ਕਹਿੰਦੇ ਫੈਮਿਲੀ ਚ, ਮੈਨੂੰ ਤਿੰਨ ਫੋਨ ਕਰੇ।
ਹਾਂ।
ਉਹ ਸਾਡੇ ਮਾਲਕ ਦੇ ਭਾਣਜਾ।
ਅੱਛਾ।
ਫੈਮਿਲੀ ਲੈ ਕੇ ਆਈ।
ਕਹਿੰਦਾ ਉਹਨੇ, ਹਾਂ, ਵਾਈਫ ਨੂੰ, ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ। ਠੀਕ। ਮੈਂ ਬਾਈ, ਨਾ ਤਾਂ ਮੇਰੇ ਵਾਈਫ ਆ, ਬੱਚੇ ਆ।
ਹਾਂ। ਅੱਛਾ।
ਮੈਂ ਤਾਂ ਸੜਾ।
ਹਾਂ।
ਕਹਿੰਦਾ ਪਹਿਲਾਂ ਤੇਰਾ ਰਿਸ਼ਤਾ ਹੀ ਕਰਾਉਣੇ ਆ।
ਠੀਕ ਹੈ।
ਮੈਂ ਕਿਹਾ ਠੀਕ ਆ। ਉਹਨੂੰ ਪਤਾ ਨਹੀਂ ਦਾ ਵੀ ਇਹਦਾ ਵਿਆਹ ਹੋਇਆ ਵਾ ਕਿ
ਅੱਛਾ। ਤੇ ਕਹਿ ਮੈਂ ਵੀ ਇੱਕ ਬੰਦਾ ਕਹਿ ਲਿਆ ਸਕਦਾ।
ਨਹੀਂ। With family.
ਨਹੀਂ, ਨਹੀਂ।
ਤੂੰ ਚੱਲੀ ਯਾਰ ਤੇ ਜਾਣਾ ਤੇ ਤੈਨੂੰ ਜਵਾਬ ਆ। ਕਮਾਲ ਕਰ ਦੋ। ਇਹਦੇ ਵਿੱਚ ਆਪਾਂ ਨੇ ਘਰ ਤੇ ਮਿੱਟੀ ਸਿੱਟੀ ਵੀ ਆ ਨਾ, ਜਿਹੜੀ ਗੱਡੀ, ਤਾਂ ਹੀ ਇਹਦੇ ਵਿੱਚ ਪੱਥਰ ਜੇ ਆ।
ਬਸ ਠੀਕ ਆ, ਓਕੇ ਆ।
ਓਕੇ, ਕੈਰੀ ਪੱਧਰੀ ਐ ਤੁਹਾਡੀ।
ਪੱਧਰੀ ਆ।
ਹਾਂ।
ਲਾ ਬਸ।
ਨਹੀਂ, ਇਹਨੂੰ ਪਾਣੀ ਵੀ ਲਾਉਣਾ ਪੈਣਾ ਫਿਰ।
ਪਾਣੀ ਵੀ ਲਾਉਂਗੇ ਹੀ, ਪਾਣੀ ਵੀ ਲਾਉਂਗੇ, ਮੋਟਰ ਚੱਲਦੀ ਐ।
ਆ ਜਾਣਾ ਬਸ।
ਤੁਸੀਂ ਲਸਣ ਲਾਓ, ਗੈਲ ਦੀ ਗੱਲ, ਬਸ ਪਾਣੀ ਲਾ ਛੱਡੀ ਜਾਣਾ।
ਇਹਨੂੰ ਥੱਲੇ ਸਿੱਟ ਲਾ।
ਬੱਲੇ ਤੁਹਾਡੇ, ਲਸਣ ਤੁਹਾਡਾ।
ਭੋਰਨਾ ਪੈਣਾ ਯਾਰ, ਬਹੁਤ ਟਾਈਮ ਲੱਗਣਾ ਤਾਂ। ਬਿੰਦਰ ਭੋਰੂਗਾ। ਮੇਰੀ ਗੱਲ ਸੁਣ ਲੈ।
ਹਾਂ।
ਜੇ ਬਿੰਦਰ ਨੇ ਆਪਣੇ ਨਾਲ ਕੰਮ ਕਰਾਇਆ, ਭੋਰਤਾ ਲਸਣ।
ਨਹੀਂ, ਮੈਂ ਕਾਪੀਰਾਈਟ ਪਾ ਦੇਣਾ।
ਨਹੀਂ, ਤੈਂ ਉਹ ਕਰਨਾ।
ਮੈਂ ਕਾਪੀਰਾਈਟ ਪਾ
ਆਪਣੀ ਵੀਡੀਓ 'ਚ ਜਵਾਬ ਦੇਣਾ ਵੀ ਬਿੰਦਰ।
ਨਾ, ਮੈਂ ਭਰਾਊਂਗਾ, ਉਹ ਕਰੋ ਯਾਰ, ਹਿਸਾਬ ਤੇ ਲਾ ਕੇ ਦੇਖ ਲਓ ਇੱਕਣੇ।
ਆਇਓ।
ਹਾਂ।
ਫੇਰ ਤਾਂ ਜਿੰਨਾ ਨਿਕਲਣਾ ਉਹਦੇ ਬਾਅਦ ਤਾਂ ਬੀਜ ਪੈ ਜਾਣਾ। ਖਬਰੇ ਨਿਕਲਣਾ ਮੁੜ ਕੇ ਨਹੀਂ ਨਿਕਲਣਾ।
ਨਹੀਂ, ਨਹੀਂ, ਜੰਮੂਗਾ।
ਨਹੀਂ ਯਾਰ, ਹੋਊਗਾ ਇਹ ਤਾਂ। ਹਰੇਕ ਸਾਲ ਲਾਉਂਦੇ ਯਾਰ ਆਪਾਂ, ਤੈਨੂੰ ਪਤਾ ਤਾਂ ਹੈ।
ਕੇਰ ਕੇ ਲਾ ਕੇ ਦੇਖ ਲਓ, ਕੇਰ ਕੇ।
ਕੇਰ ਕੇ ਲਾ ਦੇਣਾ ਬਾਈ, ਨਿਬੇੜ ਹਾਂ, ਸਾਡੇ ਕੋਲ ਟਾਈਮ ਨਹੀਂ ਇੰਨਾ।
ਹਾਂ, ਹਾਂ। ਲੈਣਾ ਲੰਬੇ ਲੋਟ ਕੱਢੀ ਫਿਰ।
ਮਾਸੜ ਨੇ ਕਿੱਦਾਂ ਲਾਇਆ ਤਾ ਭਲਾ?
ਮਾਸੜ
ਨੇ ਕੋਈ ਨਵਾਂ ਤਰੀਕਾ ਵਰਤਦਾ ਇਸ ਵਾਰ। ਮੈਂ
ਮਾਸੜ ਨੇ ਵੱਟਾਂ 'ਤੇ ਲਾਇਆ ਤਾ। ਵੱਟਾਂ 'ਤੇ ਲਾਇਆ ਤਾ। ਉਹ ਜੰਮੇ ਨਹੀਂ ਹੈਗਾ।
ਜੰਮਿਆ ਪਤਾ ਹੈਗਾ।
ਉਹ ਇਹਦਾ ਘੱਟ ਜੰਮੇ, ਦੁਬਾਰਾ ਲਾਇਆ ਇਹਨੇ ਫਿਰ।
ਸਾਗ ਦਾ ਮਾਸੜ ਵੀ ਵਧੀਆ ਹੋ ਗਿਆ ਨਾ। ਹੈਂ? ਸਾਗ।
ਸਾਗ, ਹਾਂ।
ਮੈਂ ਕਿਹਾ ਬਾਈ ਗਿੱਤਾ ਲਾਇਆ ਬਾਈ, ਮਿਹਨਤ ਕਰੀ ਆ।
ਆ ਹਲਦੀ ਤੁਹਾਡੀ ਉਹ ਹੈ? ਅੱਛਾ।
ਹਲਦੀ ਇਹ ਲਾਪਰਵਾਹ ਬੀਜ ਆ ਬਾਈ ਇਹ।
ਪਾਣੀ
ਲਾਪਰਵਾਹੀ ਨਾਲ ਹੁੰਦਾ ਇਹ।
ਨਾ, ਅੱਜ ਹੁਣ ਸਲਾਬ ਹੋਇਆ ਨਹੀਂ ਤੇ ਲਸਣ ਮਾਤੇ ਹੋ ਜਾਏਗਾ ਨਹੀਂ ਸਲਾਬ ਇਹਨੂੰ।
ਮੈਂ ਲਾਉਣਾ ਪਾਣੀ
ਬਾਅਦ ਚ ਜਦੋਂ ਉੱਥੇ ਲਾ ਦਾਂਗੇ ਪਾਣੀ ਇਹਨੂੰ।
ਪਰ ਇਹ ਸਾਰੀਆਂ ਵੱਟਾਂ ਉੱਚੀਆਂ ਯਾਰ। ਇਹਨੂੰ ਉੱਧਰ ਦੇ ਲੱਗਣਾ ਮਾਸੜਾ, ਉੱਧਰ ਨੱਕ ਤੇ, ਉੱਧਰ ਦੇ ਲਾਉਂਦੇ ਨੇ, ਜਿੱਦਣ ਇੱਕ ਨੂੰ ਛੱਡੀ ਇਹਨਾਂ ਨੇ।
ਅੱਛਾ।
ਅੱਜ ਕਣਕ ਬੀਜੀ ਆ ਹੁਣ।
ਠੀਕ ਹੈ ਨਾ, ਬਾਲਟੀ ਫਿਰ ਤੇਰੇ ਕਿਹੜੇ ਟਾਈਮ ਹੈ?
6 ਵਜੇ ਆ ਸਟਾਰਟ।
ਤੇ 6 ਵਜੇ ਤੂੰ ਹੁਣ ਤੇ ਨਹਾ ਧੋ ਜਾ ਕੇ ਤੂੰ ਲਸਣ ਕੱਲ੍ਹ ਨੂੰ ਲਾ ਲਿਓ।
ਨਹਾ ਧੋ ਮੈਂ ਕਿਹਾ ਮੇਕਅਪ ਕਰਨਾ ਯਾਰ।
ਹੋਰ?
ਕਣਕ ਨਹੀਂ ਬੀਜਣੀ ਕੱਲ੍ਹ ਨੂੰ, ਇੱਕ ਕਣਕ ਬੀਜਣੀ ਆ, ਆਹ ਪਰਾਲੀ ਮੇਰੀ ਸਲਾਹ ਬਣਦੀ ਵੀ ਗੱਠਾ ਚੱਕ।
ਜੀ ਕੱਲ੍ਹ ਛੁੱਟੀ ਕਰੂੰਗਾ ਫਿਰ।
ਐਤਵਾਰ ਆ ਕੱਲ੍ਹ ਨੂੰ, ਤੈਨੂੰ ਪਤਾ ਹੀ ਨਹੀਂ ਲੱਗਦਾ।
ਪਤਾ ਹੀ ਨਹੀਂ, ਦਿਨਾਂ ਦੇ ਨਹੀਂ ਪਤਾ ਲੱਗਦਾ ਹੁਣ ਸਾਲਾ।
ਪਤਾ ਲੱਗਣਾ ਦਿਨਾਂ ਦਾ।
ਇੰਨਾ ਪਤਾ ਵੀ ਸੰਗਰਾਂਦ ਅੱਜ।
ਫਿਰ ਤੂੜੀ ਵੀ ਕੱਢਣੀ ਆ।
ਹਾਂ।
ਇਕੱਠੀ।
ਠੀਕ ਹੈ। ਫਿਰ ਜਿਹਦੀ ਪਾਰਟੀ ਸ਼ਾਮ ਨੂੰ ਖਾਣੀ ਆ, ਉਹ ਤੇਰੀ ਕੱਲ੍ਹ ਨੂੰ ਕੱਢ ਦੇਣੀ।
ਨਿਕਲ ਜਾਣੀ ਕੱਲ੍ਹ ਨੂੰ।
ਹੈਗਾ ਰਣਜੀਤ?
ਇਹਨਾਂ ਨੇ।
ਜਿੰਨੀ ਪਾਰਟੀ ਨੇ ਖਾਣੀ ਅੱਜ, ਕੱਲ੍ਹ ਨੂੰ ਕੱਢ ਦੇਣੀ ਉਹਦੀ।
ਉਹ ਨਿਕਲ ਜਾਣੀ ਆ।
ਵਧੀਆ।
ਪਾਰਟੀ ਆਪਾਂ ਕਿਆ ਖਾਣੀ ਆ, ਵੈਸ਼ਨੂੰ ਬੰਦੇ ਆਪਾਂ।
ਹਾਂ।
ਨਾ ਤਾਂ ਆਪਾਂ ਲੈਗ ਖਾਈਏ।
ਠੀਕ ਹੈ।
ਠੀਕ ਨੀ? ਨਾ ਆਪਾਂ ਅੰਡਾ ਮੀਟ ਖਾਈਏ।
ਇਹ ਤਾਂ ਹੈ।
ਤੇਰਾ ਘਰਦਿਆਂ ਨੂੰ ਯਕੀਨ ਨਹੀਂ ਹੈਗਾ। ਬਾਹਰ ਤੈਨੂੰ ਕਿਆ ਯਕੀਨ ਹੋਊਗਾ ਜੀ? ਹੈਂ ਦੱਸ।
ਹਾਂ।
ਨਾ ਬਾਈ, ਮੀਟ ਮੂਟ ਆਪਾਂ ਖਾ ਲਈਦਾ, ਇਹੀ ਗੱਲ ਨਹੀਂ ਹੈ।
ਨਾ, ਨਾ, ਚਾਹੀਦਾ ਯਾਰ, ਖਾਣ ਵਾਸਤੇ ਬਣਿਆ ਉਹ।
ਚਾਹੀਦਾ।
ਹਾਂ, ਹਾਂ। ਕਪੜਾ ਪਾ ਜੀਂ ਕੋਈ ਠੰਡ ਠੁੰਡ ਤੇ।
ਲੈ ਗੱਡੀ ਜਾਣਾ ਯਾਰ।
ਅੱਛਾ।
ਵੀ ਆ।
ਹੈਂ?
ਘਰੇ ਕਹਿੰਦਾ ਮੈਂ ਗੱਡੀ ਲੈ ਕੇ ਜਾਣੀ, ਮੈਂ ਲੈ ਜਾ।
ਆਹੋ, ਠੀਕ ਹੈ ਫਿਰ।
ਪਹਿਲਾਂ ਲਸਣ ਲਵਾ, ਗੱਡੀ ਤਾਂ ਮਿਲੂ।
ਹਾਂ।
ਗੱਡੀ ਦਾ ਲੈ ਕੇ ਜਾਏਗਾ, ਹੋਰ ਲੈ ਕੇ ਜਾਣੀ, ਮੈंਨੇ ਇੱਥੇ ਟੱਪਣਾ।
ਜੱਗੂ ਵੀ ਜਾਊ?
ਨਾ, ਨਾ, ਜੱਗੂ ਨੂੰ ਨਹੀਂ ਸੱਦਾ ਹੈਗਾ।
ਕਾਹਤੇ?
ਜੌਂਡੀਅਰ ਵਾਲਿਆਂ ਨੂੰ ਆ।
ਅੱਛਾ।
ਸਟਾਫ ਵਾਲਿਆਂ ਨੂੰ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਤਿੰਨ ਡੀਲਰਸ਼ਿਪਾਂ ਉਹਨਾਂ ਦੀਆਂ।
ਅੱਛਾ।
ਇੱਕ ਮੋਰਿੰਡੇ, ਮੇਨ ਮੋਰਿੰਡੇ ਆ।
ਹਾਂ।
ਇੱਕ ਭਾਗੋ ਮਾਜਰੇ ਨਹੀਂ, ਲਾਂਡਰਾਂ ਦੇ ਕੋਲ। ਭਾਗੋ ਮਾਜਰਾ।
ਉਹ ਪਰਲੇ ਰੋਡ ਪਰ?
ਹਾਂ, ਲਾਂਡਰਾਂ ਰੋਡ ਤੇ।
ਠੀਕ ਹੈ।
ਇੱਕ ਉੱਥੇ ਆ।
ਅੱਛਾ।
ਇੱਕ ਆ ਹੁਣ ਰੋਪੜ।
ਠੀਕ ਹੈ।
ਤਿੰਨਾਂ ਦੇ ਵੀ ਮੈਂ ਕਹਿੰਦਾ ਵੀ ਵਿੱਚੇ ਸਟਾਫ, ਸੇਲਜ਼ਮੈਨ, ਵਿੱਚੇ ਮਕੈਨਿਕ, ਵਿੱਚੇ ਚਾਹ ਪਾਣੀ ਵਾਲੇ।
ਅੱਛਾ।
ਮੈਨੂੰ ਲੱਗਦਾ ਵੀ ਹੋ ਜਾਣਗੇ 100 ਦੇ ਕਰੀਬ ਬੰਦਾ ਹੋ ਜੂਗਾ।
ਪੈਲਸ ਹੈ ਕੋਈ?
ਪੈਲਸ ਆ, ਅੱਛਾ। ਹੋਟਲ ਚ ਆ ਯਾਰ, ਕਰਾਊਨ ਹੋਟਲ।
ਠੀਕ।
ਮੋਰਿੰਡੇ।
ਵਧੀਆ, ਵਧੀਆ।
ਉਹ ਚੁੰਨੀ ਰੋਡ ਤੇ ਆ।
ਲਓ ਜੀ, ਹੁਣ ਅਸੀਂ ਲਸਣ ਲੱਗ ਗਏ ਭੋਰਨ, ਹੁਣ ਬਿੰਦਰ ਭੋਰੂਗਾ ਵੀ ਹੁਣ।
ਹਾਂ, ਹਾਂ, ਮੈਂ ਭੋਰੂੰਗਾ।
ਹਾਂ, ਅਸੀਂ ਕੈਮਰਾ ਲੱਗੇ ਬੰਦ ਕਰਨ।
ਨਹੀਂ, ਕੈਮਰਾ ਬੰਦ ਨਹੀਂ ਕਰਨਾ, ਮੈਂ ਥੋੜ੍ਹਾ ਭੋਰਦਾ ਏ। ਲਓ ਜੀ, ਥੋੜ੍ਹਾ ਲਸਣ ਭੋਰ ਕੇ ਇੱਕ ਵਾਰ ਕੰਮ ਚਾਲੂ ਕਰਾ ਦਈਏ, ਫਿਰ ਮਿਲਦੇ ਹਾਂ ਜੀ।
ਠੀਕ ਹੈ, ਠੀਕ।
ਲਓ ਜੀ, ਮਿਲੋ ਚਾਚੇ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਚਾਚਾ ਆਪਣੀ ਜਗ੍ਹਾ ਲੱਗ ਗਿਆ ਮੇਰੇ ਦੇਖਣ।
ਸਟਾਰ ਆ ਪੂਰਾ।
ਪਤਾ ਨਹੀਂ ਹੁਣ।
ਕਿਆ?
ਚਾਚਾ।
ਚਾਚੇ ਦੀ ਅੱਜ ਦੇ ਜ਼ਮਾਨੇ 'ਚ ਉਹਦੇ ਨਾਲੋਂ ਕਿਹੜਾ ਉਹ?
ਤੂਤਾ।
ਤੂਤਾ ਨਹੀਂ ਯਾਰ।
ਚਾਚਾ ਤੂਤੇ ਵਾਂਗੂ ਮਸ਼ਹੂਰ ਆ।
ਆ 5 ਵਜੇ ਨੂੰ ਕੰਮ ਹੋ ਜੇ। ਉਹੀ ਵੀਡੀਓ ਦੁਪਹਿਰ ਨੂੰ ਹੋਇਆ।
ਕਿਹੜੀ?
ਭਗਵੰਤ ਮਾਨ ਦੀ।
ਹਾਂ, ਚੱਲਦੀ ਆ।
ਚੱਲਦੀ ਆ,
ਚੱਲਦੀ।
ਕਿੱਧਰ ਲਾਈਟ ਕਿਹਦੀ ਛੱਡੀ ਦੀ ਮੋਟਰ?
ਸਾਡੇ ਚੱਲਦੀ ਉਧਰ।
ਰੇਤੇ 'ਚ?
ਹਾਂ, ਗੰਨੇ ਨੂੰ।
ਗੰਨੇ ਨੂੰ।
ਆਪਾਂ ਨਹੀਂ ਲਾਉਣਾ ਰੇਤੇ ਨੂੰ।
ਅੱਛਾ, ਤੈਂ ਕਿਆ ਬੀਜਣਾ ਉਰੇ? ਓਏ ਅੱਛੇ।
ਇਹ ਕਦ ਨਹੀਂ।
ਤੈਂ ਕਿਆ ਬੀਜਣਾ?
ਡੋਡੇ ਬੀਜਣ ਲੱਗਿਆ, ਡੋਡੇ।
ਉਹ ਜੇ ਦੋ ਸਿਆੜ ਦੇ ਲੈਂਦਾ, ਉਹਦੇ ਵਿੱਚ ਦੇ ਲੈਂਦਾ ਦੋ ਸਿਆੜ।
ਓ ਚਾਚੇ।
ਔਰਗੈਨਿਕ। ਅੱਛਾ।
ਓ ਚਾਚੇ। ਔਰਗੈਨਿਕ, ਔਰਗੈਨਿਕ ਬੀਜਣੀ ਆ। ਮੇਰੀ ਗੱਲ ਤਾਂ ਸੁਣ, ਉਹ ਖੇਤ ਬੱਤ ਆ ਗਿਆ ਉਹ।
ਉਹ ਨਾ, ਨਾ, ਮੇਰੀ ਗੱਲ ਸੁਣ।
ਨਿੰਦਰ ਵਾਲਾ।
ਉਹ ਯਾਰ, ਇਹ ਤਾਂ ਇਹਨੂੰ ਨਹੀਂ ਪਤਾ। ਮੇਰੀ ਗੱਲ ਸੁਣ ਚਾਚੇ, ਪਰਲੇ ਨਾ ਤਿੰਨ। ਟਰੈਕਟਰ ਸਵੇਰੇ ਆ ਤਾਂ ਜਾਣਾ।
ਨਹੀਂ ਆਉਂਦਾ ਹੈਗਾ। ਉਹਦਾ ਖੇਤ ਗਿੱਲਾ ਨਾ, ਫੇਰ ਮੁੜਿਆ ਉਹ।
ਹਾਂ ਜੀ।
ਕਿੱਥੇ ਗਿਆ ਵਾ ਟਰੈਕਟਰ?
ਲਾਗੇ ਕਰਨ ਲਸਣ ਬੀਜਣਾ।
ਜਾਈ ਆਪੇ।
ਕੇਰ ਕੇ ਹੀ।
ਨਾ, ਕਿੱਥੇ ਗਿਆ ਵਾ ਟਰੈਕਟਰ?
ਹਰਨੌਲੀ ਗਿਆ ਵਾ।
ਅੱਛਾ ਯਾਰ, ਹੁਣ ਸਾਨੂੰ ਛੁੱਟੀ ਕੱਲ੍ਹ ਦੀ ਆ ਫਿਰ, ਨਹੀਂ ਸਾਨੂੰ ਫੇਰ ਛੁੱਟੀ ਕਰਨੀ ਪੈਣੀ, ਛੁੱਟੀ ਮਿਲਦੀ ਨਹੀਂ। ਤੈਨੂੰ ਪਤਾ ਬਿਜ਼ਨਸ ਤਗੜਾ, ਫਿਰ ਤੈਨੂੰ ਪਤਾ ਕਿੱਥੇ ਛੁੱਟੀ ਹੁੰਦੀ ਆ।
ਪਹਿਲਾਂ ਮੈਂ ਦੇਖ ਕੇ ਆਉਂਗਾ।
ਕਿਆ ਖੇਤ?
ਤੂੰ ਦੇਖਿਆ, ਸਾਡਾ ਦੇਖਿਆ ਵਾ, ਤੈਨੂੰ ਪਤਾ ਫਿਰ ਉਹ ਫੋੜ ਵਾਲਾ ਕੰਮ ਹੋਣਾ, ਤਵੀਆਂ ਮਾਰਤੀ ਵਾਲੇ ਜਾ ਕੇ।
ਹੋਰ ਲਾ ਕੋਈ ਡੱਕਾ।
ਮੈਂ ਆਪਣੀ ਵੀਡੀਓ ਦੇਖ ਕੇ ਆਪੇ ਹੱਸੀ ਜਾਣਾ ਵਿੰਦਰ ਉਹ।
ਹੈਂ?
ਉਹ ਵੀਡੀਓ।
ਹਾਂ।
ਜਿਹੜੀ ਫੋੜ ਵਾਲੀ ਆ, ਆਪੇ ਦੇਖ ਕੇ ਆਪੇ ਹਾਸੀ ਆਈ ਜਾਂਦੀ ਆ।
11 ਰੱਖ।
ਹੈਂ? 11 8 19।
ਕਹਿ ਦਿਆ ਤੇ ਲਾ, ਉਹਨੂੰ ਫੋਨ ਕਰ ਲਿਆ ਗੈਲ। ਪੰਮੇ ਨੂੰ ਮਿਲਾ ਲਿਆ, ਕਿਆ ਲੱਗਦੀ ਫੋਨ।
ਲੈ।
ਪੰਮਾ ਕੱਢ ਕੇ ਦੱਸੂਗਾ ਹੁਣ। 11 ਕਰਮਾ ਇੱਕ ਪਾਸੇ ਨੂੰ, 8 ਕਰਮਾ ਇੱਕ ਪਾਸੇ ਨੂੰ।
ਉਹ 6 ਵਿਸਵੇ ਕਿੱਥੇ ਆ ਰਹੇ? ਤੂੰ ਗਲਤ ਲਾ ਲਿਆ ਹਿਸਾਬ।
11 ਕਰਮਾ ਏ।
ਉਹ ਤੂੰ ਚਾਚੇ ਗਲਤ।
ਇਕੱਠੇ ਹੀ ਹੋ ਗਏ ਉਹ।
ਉਹ ਯਾਰ, 6 ਵਿਸਵੇ ਕਿੱਥੇ ਹੋ ਜੂਗੇ ਆਹ?
11 ਇਕੱਠੇ ਹੋ ਜੂ, ਅੱਛਾ।
6 ਵਿਸਵੇ ਤਾਂ ਸਾਲੇ ਸਾਰੇ ਨਹੀਂ ਇਹ। ਤੈਂ ਗਲਤ ਲਾ ਲਿਆ।
ਦੇਖ ਤੂੰ ਕਿੱਧਰ ਲਾ ਲਿਆ ਗੱਲ।
ਲੜੀ ਜਾਓ, ਲੜੀ ਜਾਓ।
ਆਹ ਹੈ। ਹੈਲੋ।
ਹਾਂ, ਇੱਥੋਂ ਲਾ।
ਆਪਾਂ ਤਾਂ ਮਹਾਰਾਜ ਆਨੰਦ ਲੈਣ ਆਏ ਆ।
ਹਾਂ।
ਨਜ਼ਾਰੇ ਲੱਗੇ ਪਏ ਆ, ਕਿਆ ਬਾਤ ਹੈ, ਜੀ ਲੱਗਿਆ ਪਿਆ।
ਮੈਨੂੰ ਤੇਰਾ ਗੱਠਾ ਛੋਟਾ ਲੱਗਦਾ।
ਨਹੀਂ, ਨਹੀਂ, 6 ਹੋ ਗਏ, 6 ਇੱਕ ਪਾਸੇ ਨੂੰ।
11 ਇੱਕ।
11 ਇੱਕ।
ਹਾਂ, 11 6 ਤੂੰ।
ਹੁਣੇ ਹੁਣੇ ਕੱਢ ਕੇ ਬਣਾ ਦੇਣੀ ਉਹਨੇ।
ਹੁਣ ਪਹਿਲਾਂ 8 ਕਹਿੰਦਾ।
ਹਾਂ, ਕੈ ਵਿਸਵੇ ਬਣ ਗਈ?
2.25 ਵਿਸਵੇ।
ਹੈਂ? ਸਵਾ। ਇਹਦੇ ਮੈਂ ਕਿੰਨਾ ਬੀਜ ਪੈਣਾ ਚਾਹੀਦਾ ਹੈ ਕਣਕ ਦਾ ਜੇ ਆਪਾਂ ਆਡਾ ਦਈਏ?
ਯਾਰ, ਇੱਕ ਤਾਂ ਨਾ ਉੱਪਰ ਤੇ ਵੱਢ ਕੇ ਕੰਮ ਗਲਤ ਕਰਿਆ ਬਿੰਦਰ, ਨਹੀਂ ਛੇਤੀ ਛਿੱਲ ਹੋ ਜਾਂਦਾ ਉਹਦਾ ਨਾ, ਰੋਡ ਤੇ ਮਾੜਾ ਜਿਹਾ। ਜੇ ਛੇਤੀ ਛਿੱਲ ਹੋ ਜਾਂਦਾ।
ਚੱਲ ਛਿੱਲੀ ਜਾ ਬੈਠਾ ਹੌਲੀ।
ਮੈਂ ਯਾਰ ਹੁਣ ਛਿੱਲੂੰਗਾ ਜੀ।
ਉਹੀ ਤੈਨੂੰ ਮੈਂ, ਹੈਂ?
ਉਹਦਾ ਫੋਨ ਹੀ ਉਲਝਾ ਲਿਆ।
ਫਿਰ ਉਹੀ ਠੀਕ ਆ ਫਿਰ।
ਹਾਂ, ਠੀਕ ਹੈ।
ਉਹ ਚਲੋ ਆਓ ਯਾਰ।
ਨਿੰਦਰ ਕਰਾ ਬਣਨੇ ਆ।
ਉਹ ਚਾਚੇ, ਹਟ। ਉਹ ਮੇਰੀ ਗੱਲ ਸੁਣ, ਉੱਥੇ ਕਿੰਨਾ ਬੀਜ ਪੈਣਾ ਚਾਹੀਦਾ?
ਉਹ ਕਹੀ ਯਾਕੋ ਕਿੱਧਰ ਰੱਖੀ ਆ?
ਨਵੀਂ ਲਿਆਂਦੀ ਆ, ਦੇਖ ਲਾ।
ਲੈ, ਲਿਆਂਦੀ।
ਚਾਹੀਦੀ ਤੈਨੂੰ ਲੈ ਜੀ ਖਾਤੇ।
ਸਟੀਲ ਦੀ ਚਾਚੇ, ਇਹਦਾ ਟੈਟਨਸ ਨਹੀਂ ਹੁੰਦਾ ਹੈਗਾ, ਮਰਾ ਕੇ ਦੇਖ ਮਾੜੀ
ਦੇਖ ਲਈ, ਦੱਸ।
ਇਹਨੂੰ ਕਿਆ ਹੋਇਆ? 10 ਦਿਨ।
ਉਹ ਲੋਹਾ ਨਹੀਂ, ਸਟੀਲ ਆ ਇਹ, ਸਟੇਨਲੈਸ। ਦੇਖੀ, ਦੇਖੀ, ਦੇਖ ਕਿਹੜੇ ਹਿਸਾਬ।
ਲੈ ਵਿੰਗੀ ਹੋ ਗਈ।
ਉੱਪਰ ਤੱਕ ਮਿੱਟੀ ਚੱਕਦਾ।
ਲੈਨ ਵਿੰਗੀ ਹੋ ਗਈ। ਫਿਰ ਮਾਰਦੀ।
ਕਰ ਵੀ ਲਾ ਲੈਣ ਇਹਨੂੰ, ਮੈਂ ਪਾਣੀ ਛਿੜਕਣਾ ਸ਼ਾਮ ਨੂੰ ਅੱਜ।
ਲਾ ਦੇ ਤੇਰੇ ਪਾਪੇ।
ਸਾਰੇ ਮੈਂ ਪਾਣੀ ਛਿੜਕਣਾ ਹੈ।
ਰੌਣੀ ਕਾ ਇਹਨੇ ਲਸਣ ਪਾਣੀ ਲਾਉਣਾ, ਰੌਣੀ ਕਰ ਦੇ ਗਲੇ।
ਨਹੀਂ ਕਰਨਾ ਯਾਰ।
ਸੁੱਕਣਾ ਨਹੀਂ ਫਿਰ।
ਇਹ ਵੱਟ ਨਹੀਂ ਆਉਣਾ।
ਅੱਛਾ।
ਯਾਰ ਤੂੰ ਸਾਡਾ ਲਸਣ ਦਾ ਲਾ।
ਉਹ 2 ਮਿੰਟ ਲੱਗਣੇ ਆ, ਜਾ ਤੂੰ ਵੱਟ ਲਾ ਦੇ ਇਹਨੂੰ। ਫਿਰ ਮੈਂ ਪੱਧਰਾ ਕਰਨਾ ਸੁਹਾਗੇ ਨਾਲ ਇਹ।
ਜਾਣਾ ਏ।
ਕਿਹਨੇ?
ਮੈਂ।
ਇਹਨੇ ਪਾਰਟੀ 'ਤੇ ਜਾਣਾ ਏ।
ਜਾਣਾ ਮੈਂ।
ਦੋ ਬੰਦੇ ਗੈਲ ਫ੍ਰੀ ਹੈ।
ਮੋਰਿੰਡੇ ਟਰੈਕਟਰ ਵਾਲੇ ਦੀ ਪਾਰਟੀ ਆ। ਕਹਿੰਦੇ ਤੁਹਾਡਾ।
ਅੱਛਾ।
ਕਹਿੰਦੇ ਮਲਕੀਤ ਬਾਈ ਨੂੰ ਲੈ ਕੇ ਆਈ।
ਇੱਕ ਗੈਲ ਦੋ ਫ੍ਰੀ।
ਹਾਂ, ਉਹ ਆ ਕਹੀ ਠੀਕ ਨਹੀਂ।
ਉਹ ਠੀਕ ਹੈ, ਮੈਂ ਕਿਆ ਕਹਿੰਦਾ ਹੈ?
ਤੇ ਤੂੰ ਤਾਂ ਕਹਿੰਦਾ 2 ਦਿਨ ਨੂੰ ਕਿਆ ਹੋ ਜਾਣਾ ਇਹਨੂੰ।
ਹਾਂ।
ਨਾ, ਸਟੇਨਲੈਸ।
ਲੱਗੀ ਨਹੀਂ ਹੋਣੀ 2 ਦਿਨ ਤੁਹਾਡੀ ਕਹੀ, ਜਿੱਥੇ ਦੇਖਦੇ ਉੱਥੇ ਛੱਡ ਦਿੰਦੇ ਸੀ।
ਆਏਂ ਕਹਿੰਦਾ ਫਿਰ ਮਾਂ ਕਿਤੇ ਸੌਦਾ ਮੈਂ ਗਲਤ ਹੀ ਮਾਰ ਲਿਆ।
ਸਫਲ ਕਿਸਾਨ ਆ, ਸਫਲ ਆ।
ਸਿੱਧੀ ਪਾਇਓ ਹੈ ਨਾ।
ਕੱਲ ਨੂੰ ਨਹੀਂ ਫਿਰ ਮੈਨੂੰ ਲੱਗਦਾ ਬੀਜ ਹੁੰਦੀ ਕਣਕ ਕਿ ਬੀਜ ਹੋ ਜੂਗੀ।
ਬੀਜ ਦੇਣੀ, ਲੈ, ਗਿੱਲਾ ਗੁੱਲਾ ਚਾਚਾ ਜਿਆ ਜਾਏਗਾ, ਬੀਜ ਦੇ ਯਾਰ ਤੂੰ।
ਕੱਲ ਬੀਜਾਂ ਕਾਹਦੇ ਨਾਲ, ਉਂਗਲੀਆਂ ਨਾਲ?
ਯਾਰ, ਫੋੜ ਮਗਰ ਪਾ ਲੂੰਗੇ।
ਤਵੀਆਂ ਪੈਣੀਆਂ ਫੋੜ ਮਗਰ, ਰੂਟਾਵੀਟਰ ਥੋੜ੍ਹਾ ਪੈਣਾ।
ਫਾਲਾ, ਫਾਲਾ ਥੋੜੀ, ਫਾਲੇ।
ਰੂਟਾਵੀਟਰ।
ਰੂਟਾਵੀਟਰ ਪੈਣਾ ਹੈ।
ਰੂਟਾਵੀਟਰ।
ਆਏ ਆ ਵੀ ਕੱਲ ਦੇ ਸਿਰੇ ਵੀ ਲੱਗ ਜੂਗੇ ਫਿਰ, ਕਿ ਨਹੀਂ ਨਿੰਦਰ?
ਛਿੱਟਾ ਹੀ ਮਾਰਨਾ।
ਛਿੱਟਾ ਹੀ ਆ। ਦੋ ਥੈਲੀਆਂ ਲਿਆਂਦੀਆਂ, 80 ਕਿੱਲੋ, 1.5 ਕਿੱਲੇ ਨੂੰ।
ਬਹੁਤ ਹੈ।
ਗਿੱਲ ਤਾਂ ਬਥੇਰੀ ਆ, ਮੈਂ ਕਿਹਾ ਤੂੰ ਕਰ ਦੂੰਗਾ, ਪਾਣੀ ਛੱਡਣਾ ਮੈਂ ਪਾਈਪ ਲਾ ਕੇ ਇੱਥੇ।
ਹਾਂ, ਹਾਂ।
ਨਾਲੇ ਇਹਨੂੰ ਪਾਈਪ ਨਾਲੇ ਭਰਿਓ ਲਸਣ ਨੂੰ। ਮੋਟਰ 2 ਦਿਨ ਚੱਲਣੀ ਆ ਹੁਣ।
ਪਾਈਪ
ਲਿਆਓ, ਮੈਨੂੰ ਪਾਈਪ ਦਿਓ, ਮੈਂ ਨਾਲੇ ਇੱਥੇ ਛਿੜਕ ਲੈਣਾ, ਨਾਲੇ ਇੱਥੇ।
ਬਸ ਇਹ ਚੱਲੀ ਜਾਣ ਦੇ, ਇੱਥੇ ਤੇ ਵੱਢ ਦੇਣਾ ਆਪਾਂ ਨੇ ਉੱਪਰ ਤੇ ਥੱਲੇ ਨੱਕਾ ਖਾਲ ਚ ਨੂੰ।
ਕਿੱਥੇ ਤੇ?
ਛੱਡਿਆ ਪਈ ਆ।
ਮੈਂ ਨਹੀਂ ਨਾ ਛੱਡਣਾ।
ਨਹੀਂ, ਉੱਧਰ ਤੇ ਬੰਦ ਕਰ ਦੂੰਗੇ ਖਾਲ ਯਾਰ, ਉੱਧਰ ਨਹੀਂ ਟੱਪੂਗਾ ਪਾਣੀ ਕਿ ਨਹੀਂ? ਹੌਲੀ ਹੌਲੀ ਚੜ੍ਹੀ ਜਾਊਗਾ ਇੱਧਰ ਨੂੰ। ਨਾਲੇ ਆਹ ਕਿ ਜਵੀ ਲਾਈ ਵੀ ਇਹਨਾਂ ਨੇ।
ਹਾਂ।
ਨਾਲੇ ਜਵੀ ਭਰ ਦੂਗੀ।
ਨਾ, ਨਾ, ਦੂਆ ਇਹ ਉਹ।
ਅੱਛਾ, ਘਾਹ ਮੱਖਣ।
ਦੂਆ ਮੱਖਣ ਘਾਹ।
ਇਹ ਬਿੰਦਰ ਦਾਤ ਨਾਲ ਤਾਂ ਨਹੀਂ ਵੱਢ ਹੁੰਦਾ ਹੋਣਾ।
ਪਤਾ ਨਹੀਂ ਯਾਰ, ਆ ਵੀ ਜਾ ਮੱਖਣ ਘਾਹ, ਮੱਖਣ ਘਾਹ ਇਹਨਾਂ ਨੇ। ਡੀਲੇ ਵਰਗਾ ਹੁੰਦਾ ਇਹ।
ਹਾਂ ਯਾਰ, ਇਹ ਤਾਂ ਊਂ ਬਥੇਰਾ ਉੱਗ ਜਾਂਦਾ ਆਪਣੇ ਨਾ, ਡੀਲੇ ਵਾਂਗੂ।
ਹਾਂ, ਹਾਂ। ਡੀਲਾ ਹੋਰ ਚੀਜ਼ ਹੁੰਦੀ ਹੈ।
ਇਹਦਾ ਫਿਰ ਆਏਂ ਆ ਬਾਈ, ਇਹ ਫਿਰ ਮੁੜ ਕੇ ਜਾਂਦਾ ਵੀ ਨਹੀਂ ਹੋਣਾ ਚੀਜ਼ ਚ, ਕਿ ਨਹੀਂ?
ਤੁਸੀਂ ਜਿਹੜਾ ਕੰਮ ਹੈ ਪਹਿਲਾਂ ਉਹ ਕਰ ਲਓ ਲਸਣ ਵਾਲਾ।
ਉਹ ਲਾ ਦੋ ਯਾਰ।
ਇੰਦਰ।
ਹਾਂ।
ਚੱਲ ਮੇਰਾ ਵੀਰ।
ਮੈਂ ਹੁਣ ਭੋਰਦਾ ਤਾਂ ਹੈਗਾ ਤਾਂ ਮੈਨੂੰ ਵੀ ਹਟਾਤਾ ਭੋਰ ਦੇ।
ਭੋਰਦਾ ਤੂੰ।
ਕੈਮਰਾ। ਉਹ ਮੇਰੀ ਗੱਲ ਸੁਣ ਲੈ, ਕੈਮਰਾ ਬੰਦ ਕਰ ਦੇ।
<laughs> ਲੱਗ ਲਸਣ ਲੱਗ ਜਾਣਾ, ਸ਼ਾਮ ਤੱਕ ਵਿਹਲੇ ਹੀ ਆ।
ਫੇਰ ਵਿਹਲੇ ਹੀ ਆ। ਚਾਚਾ ਵੀ ਕੋਲੇ ਆ ਆਪਣਾ।
ਅੱਛਾ, ਅਮਨਦੀਪ ਨੇ ਵੀ ਡੈਂਟਿੰਗ ਪੇਂਟਿੰਗ ਕਰਨੀ ਹੋਣੀ ਹੈ।
ਹੋਰ ਯਾਰ, ਜਾਣਾ ਮੈਂ ਹਲੇ।
ਇਹਨੇ ਡੈਂਟਿੰਗ ਪੇਂਟਿੰਗ ਕਰਨੀ ਹੋਣੀ ਹਲੇ।
ਥੋੜੀ ਸੈੱਟ ਕਰਾ ਕੇ ਆਉਣੀ ਆ।
ਇਹਨੇ ਪਾਰਟੀ ਪਰ ਜਾਣਾ ਹੈ।
ਹਾਂ।
6 ਵਜੇ, 6 ਵਜੇ ਪਾਰਟੀ ਹੈ।
ਤੈਨੂੰ ਦਿਖਾਊਂਗਾ, ਦੇਖੀਂ ਬਲੌਗ 'ਚ ਮੈਂ।
ਦੇਖੋ, ਖੁਰਪਾ ਨਾ ਮਰਾ ਲਈਂ ਥੱਲੇ।
ਪਾਰਟੀ ਕਾਹਦੀ ਹੈ?
ਏਜੰਸੀ ਵਾਲਿਆਂ ਦੀ।
ਟਾਰਗੇਟ ਪੂਰਾ ਕਰਿਆ।
ਨਾ ਹੁਣ ਇੱਕ ਕਿਆਰਾ ਹੋਰ ਬਣਾ ਦਈਏ।
ਬਥੇਰਾ ਬਹੁਤ ਹੈ। ਕਿਹੜਾ ਸਾਲ ਲਸਣ ਦਾ ਟਾਈਮ ਨਹੀਂ ਥੋੜੇ ਤੇ।
ਨਹੀਂ।
ਚੱਲ ਵਿਹਲੇ ਤਾਂ ਯਾਰ, ਕੰਮ ਤਾਂ ਲੱਗੇ।
ਇੰਨੀ ਤਾਂ ਜਗ੍ਹਾ ਚਾਹੀਦੀ ਚਾਚੇ, ਕਿ ਨਹੀਂ? ਇੱਥੇ ਦੋ ਡੋਲਾਂ ਬਣ ਜੂ, ਕੁਛ ਲੱਗ ਜੂਗਾ, ਤੂੰ ਵੀ ਖਾ ਲੇਗਾ ਕੁਛ, ਕਿ ਨਹੀਂ?
ਚਲੋ ਠੀਕ ਆ ਜੀ, ਲਾ ਦਈਏ ਲਸਣ ਹੁਣ।
ਸਾਡੇ ਨਹੀਂ ਜਾਂਦਾ।
ਮਿਲਦੇ ਆ ਕਿਸੇ ਹੋਰ ਵੀਡੀਓ 'ਚ।
ਹਾਂ ਬਾਈ।
ਸਤਿ ਸ੍ਰੀ ਅਕਾਲ ਜੀ।
ਆ ਲਵਾ।